ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ AI ਦੇ ਬਾਰੇ। ਇਨਸਾਨ ਨੇ ਮਸ਼ੀਨ ਬਣਾਈ ਤੇ ਅੱਜ ਮਸ਼ੀਨ ਇਨਸਾਨ ਬਣਾ ਰਹੀ ਹੈ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। AI ਜਿਹਨੂੰ ਕਿ ਕਹਿੰਦੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਕੱਲ੍ਹ ਤੱਕ ਤਾਂ ਇਹ ਕਿਤਾਬਾਂ 'ਚ ਸੀ ਤੇ ਅੱਜ ਕੱਲ੍ਹ ਇਹ ਆਪਣੇ ਵੀ ਕੰਮ ਕਰ ਰਹੀ ਹੈ। ਸਾਡੀ ਜ਼ਿੰਦਗੀ 'ਚ ਜਿੱਥੇ ਵੀ ਲੋੜ ਹੈ ਤਕਨੀਕ ਦੀ, ਉੱਥੇ AI ਕੰਮ ਕਰ ਰਹੀ ਹੈ। ਅੱਜ ਕੱਲ੍ਹ WhatsApp 'ਤੇ ਆਟੋ ਰਿਪਲਾਈ ਕਰਨਾ, YouTube 'ਤੇ ਸੁਜੈਸ਼ਨ ਦੇਣਾ, Google 'ਤੇ ਸੁਜੈਸ਼ਨ ਦੇਣਾ, Google Maps 'ਤੇ ਸੁਜੈਸ਼ਨ ਦੇਣਾ, ChatGPT, Gemini, ਇਹਦੇ ਵਰਗੇ ਕਿੰਨੇ ਹੀ ਸੋਫਟਵੇਅਰ ਹੈ ਜੋ AI 'ਤੇ ਕੰਮ ਕਰਦੇ ਆ। ਅੱਜ ਕੱਲ੍ਹ AI ਦੇ ਨਾਲ ਹੀ ਸਭ ਕੁਝ ਹੋ ਰਿਹਾ। ਪਰ ਇੱਥੇ ਇੱਕ ਗੱਲ ਇਹ ਵੀ ਸੋਚਣ 'ਚ ਆਉਂਦੀ ਹੈ, ਜੇ ਸਾਰਾ ਕੁਝ AI ਕਰੂਗੀ ਤਾਂ ਅਸੀਂ ਕਿੱਥੇ ਰਹਿ ਗਏ? ਜਿਹੜੇ ਕੰਮ ਸਾਡੀ ਪਹਿਚਾਣ ਹੁੰਦੇ ਸੀਗੇ, ਉਹ ਸਾਰੇ AI ਕਰ ਰਹੀ ਹੈ। ਜਿਵੇਂ ਕਿ ਕਵਿਤਾਵਾਂ ਲਿਖਣੀਆਂ, ਕੋਈ Song ਦੀ ਐਡੀਟਿੰਗ ਕਰਨੀ ਜਾਂ ਕੋਈ Song ਲਿਖਣਾ, ਇਹ ਸਭ ਇਹ ਹੁਣ AI ਕਰ ਰਿਹਾ ਹੈ। ਕੋਈ ਡਰਾਇੰਗ ਕਰਨੀ, ਕੋਈ ਪੇਂਟਿੰਗ ਕਰਨੀ, ਸਭ ਕੁਝ AI ਕਰ ਰਿਹਾ। ਵੀਡੀਓ ਐਡਿਟ ਹੋ ਰਹੀ ਹੈ ਬਿਨਾਂ ਐਡੀਟਰ ਤੋਂ, ਕਵਿਤਾ ਲਿਖੀ ਜਾ ਰਹੀ ਹੈ ਬਿਨਾਂ ਕਵੀ ਤੋਂ, ਗੀਤ ਬਣ ਰਹੇ ਹੈ ਬਿਨਾਂ ਗਾਇਕਾਂ ਤੋਂ, ਤੇ ਫਿਰ ਇਨਸਾਨ ਦੀ ਦਖਲਅੰਦਾਜ਼ੀ ਕਿੱਥੇ ਰਹਿ ਗਈ? ਹੁਣ ਕੰਪਨੀਆਂ ਵੀ ਕਹਿ ਰਹੀਆਂ ਨੇ ਕਿ AI 24 ਘੰਟੇ ਕੰਮ ਕਰਦਾ ਤੇ ਉਹ ਵੀ ਉਹਨਾਂ ਨੂੰ ਵਰਤਦੇ ਆ, ਫਿਰ ਇਨਸਾਨ ਕਿੱਥੇ ਜਾਊਗਾ? ਜੇ ਇਹ AI ਦਾ ਕੰਮ ਇੱਦਾਂ ਹੀ ਚੱਲਦਾ ਰਿਹਾ ਤਾਂ ਇੱਕ ਲਿਖਾਰੀ, ਐਡੀਟਰ, ਗੀਤਕਾਰ ਕਿੱਥੇ ਜਾਣਗੇ ਸਭ? ਹਾਂ, ਪਰ AI ਨੌਕਰੀ ਤਾਂ ਲੈ ਸਕਦੀ ਹੈ, ਪਰ ਮਾਂ ਦੇ ਹੱਥ ਦੀ ਰੋਟੀ ਨਹੀਂ ਬਣਾ ਸਕਦੀ AI। AI ਤੁਹਾਨੂੰ ਸੰਦੇਸ਼ ਭੇਜ ਸਕਦੀ ਹੈ, ਪਰ ਤੁਹਾਡੇ ਨਾਲ ਗੱਲਾਂ ਨਹੀਂ ਕਰ ਸਕਦੀ, ਤੁਹਾਡੇ ਮਿੱਤਰ ਨਹੀਂ ਬਣ ਸਕਦੀ, ਤੁਹਾਡੇ ਦੋਸਤਾਂ ਵਾਂਗੂ ਤੁਹਾਡੇ ਨਾਲ ਹੱਸ ਖੇਡ ਨਹੀਂ ਸਕਦੀ। ਜੋ ਤੁਸੀਂ ਆਪਣੇ ਦੋਸਤਾਂ ਨਾਲ ਗੱਲਾਂ ਕਰਦੇ ਹੋ, ਹੱਸਦੇ ਖੇਡਦੇ ਹੋ, ਉਹ AI ਨਹੀਂ ਕਰ ਸਕਦੀ। ਇਹ ਸਿਰਫ ਕੰਮ ਦੀ ਗੱਲ ਨਹੀਂ, ਇਹ ਇਨਸਾਨੀਅਤ ਦੀ ਗੱਲ ਹੈ। ਜਦੋਂ ਤੱਕ ਤੁਸੀਂ ਤਕਨੀਕ ਨੂੰ ਕੰਮ ਲਈ ਵਰਤਦੇ ਹੋ, ਉਦੋਂ ਤੱਕ ਤਾਂ ਠੀਕ ਹੈ, ਪਰ ਜਦੋਂ ਅਸੀਂ ਤਕਨੀਕ ਦੇ ਆਦੀ ਹੋ ਗਏ ਤਾਂ ਉਦੋਂ ਥੋੜ੍ਹਾ ਮੁਸ਼ਕਿਲ ਹੋ ਜਾਏਗਾ, ਕਿਉਂਕਿ ਉਦੋਂ ਹਰ ਇੱਕ ਬੰਦਾ ਇਹਦੇ ਉੱਤੇ ਡਿਪੈਂਡ ਹੋ ਜਾਏਗਾ ਅਤੇ ਅਸੀਂ ਬਿਲਕੁਲ ਨਜਿੱਠਲੇ ਹੋ ਜਾਵਾਂਗੇ। ਆਪਾਂ ਕਈ ਜਗ੍ਹਾ ਦੇਖਦੇ ਹਾਂ, ਟੀਚਰ ਵੀ AI ਹੈ, ਖਬਰਾਂ ਵੀ AI ਦੇ ਰਹੀ ਹੈ, ਡਾਕਟਰ ਦੀ ਥਾਂ 'ਤੇ ਸਰਜਰੀ ਵੀ AI ਕਰ ਰਹੀ ਹੈ। ਆਪਾਂ ਬਹੁਤ ਥਾਂ ਦੇਖਦੇ ਹਾਂ, ਬਹੁਤ ਖਬਰਾਂ ਦੇਖਦੇ ਹਾਂ ਆਪਾਂ, TV 'ਚ ਆਉਂਦੀਆਂ ਜਾਂ ਮੋਬਾਇਲ 'ਤੇ ਵੀ ਆਉਂਦੀਆਂ ਵੀ ਹੁਣ AI ਨੇ ਇਹ ਵੀ ਕਰਤਾ, AI ਨੇ ਉਹ ਕਰਤਾ। ਪਰ ਜੇ ਅਸੀਂ ਚੁੱਪ ਰਹੇ ਤਾਂ ਜੋ AI ਅਸੀਂ ਬਣਾਇਆ, ਇੱਕ ਦਿਨ ਇਹ AI ਸਾਨੂੰ ਖਤਮ ਕਰ ਦੇਊਗਾ। ਹੁਣ ਆਪਾਂ ਦੇਖਦੇ ਹਾਂ, ਜਿਵੇਂ ChatGPT ਜਾਂ ਜਿਮਨੀ 'ਤੇ ਆਪਾਂ ਕੋਈ ਆਪਣੀ ਰਿਪੋਰਟ, ਕੋਈ ਡਾਕਟਰੀ ਰਿਪੋਰਟ ਜਾਂ ਕੋਈ ਨਿੱਕੀ ਮੋਟੀ ਸਲਾਹ ਲੈਂਦੇ ਹਾਂ ਤਾਂ ਸਭ ਕੁਛ ਸਲਾਹ ਦੇ ਦਿੰਦਾ। ਤਾਂ ਜਿਹੜੇ ਇਹਦੇ ਮਾਹਰ ਹੈ, ਫਿਰ ਉਹਨਾਂ ਦੀ ਆਪਾਂ ਨੂੰ ਕੀ ਲੋੜ ਰਹੇਗੀ? ਹੁਣ ਸਵਾਲ ਇਹ ਆਉਂਦਾ ਵੀ ਅਸੀਂ ਆਪਣੀ ਪਹਿਚਾਣ ਕਿਵੇਂ ਰੱਖਾਂਗੇ?
ਪਹਿਚਾਣ ਰੱਖਣ ਦਾ ਤਰੀਕਾ ਇਹੋ ਹੀ ਹੈ ਵੀ ਆਪਾਂ ਓਰੀਜਨਲਿਟੀ ਨੂੰ ਅਪਣਾਈਏ, ਕਲਾ ਨੂੰ ਜਿਉਂਦਾ ਰੱਖੋ, ਓਰੀਜਨਲਿਟੀ ਨੂੰ ਅਪਣਾਓ, ਮਸ਼ੀਨਾਂ ਨੂੰ ਅਪਣਾਓ, ਪਰ ਇਹਨਾਂ 'ਤੇ ਨਿਰਭਰ ਨਾ ਰਹੋ। AI ਇੱਕ ਜ਼ਰੀਆ ਹੈ, ਨਾ ਕਿ ਮੰਜ਼ਿਲ। ਜੇਕਰ ਅਸੀਂ ਇਨਸਾਨੀਅਤ ਨਾ ਸੰਭਾਲੀ ਤਾਂ ਇੱਕ ਦਿਨ AI ਇਹਦੀ ਜਗ੍ਹਾ ਲੈ ਲਵੇਗੀ। ਸੋਚੋ, ਸਮਝੋ ਅਤੇ ਆਪਣੇ ਭਾਈਚਾਰੇ ਨੂੰ, ਆਪਣੀ ਮਨੁੱਖਤਾ ਨੂੰ ਜਿਉਂਦਾ ਰੱਖੋ, ਕਿਉਂਕਿ AI ਐਡੀ ਵੱਡੀ ਤਾਕਤ ਨਹੀਂ ਕਿ ਉਹ ਇਨਸਾਨੀਅਤ ਦਾ ਮੁਕਾਬਲਾ ਕਰ ਸਕੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ AI ਦਾ ਹਰ ਕਿਤੇ ਬੋਲਬਾਲਾ ਹੈ, ਹਰ ਇੱਕ ਇਨਸਾਨ ਦੇ ਮੂੰਹੋਂ ਸੁਣਦੇ ਹਾਂ AI ਦਾ ਜ਼ਮਾਨਾ ਆ ਗਿਆ। ਜੇਕਰ ਆਪਾਂ ਲੰਬੀ ਸੋਚੀਏ ਤਾਂ AI ਦੇ ਨੁਕਸਾਨ ਵੀ ਬਹੁਤ ਹੈ, ਕਿਉਂਕਿ ਪਤਾ ਹੀ ਨਹੀਂ ਲੱਗਦਾ ਇਹ ਤੋਂ ਕੀ ਤੋਂ ਕੀ ਬਣ ਜੇ। ਆਪਣੀ ਫੋਟੋ ਦਾ ਗਲਤ ਇਸਤੇਮਾਲ ਹੋ ਸਕਦਾ ਹੈ, ਆਪਣੀ ਫੋਟੋ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਸਕਦਾ ਹੈ। AI ਨਾਲ ਕੋਈ ਵੀ ਐਡੀਟਿੰਗ ਕਰਕੇ ਕੁਛ ਵੀ ਕੀਤਾ ਜਾ ਸਕਦਾ ਹੈ ਜੋ ਗਲਤ ਹੋਵੇ। ਇਸ ਲਈ ਇਹਦੀ ਵਰਤੋਂ ਸੋਚ ਸਮਝ ਕੇ, ਸੰਭਲ ਕੇ ਕਰਨੀ ਚਾਹੀਦੀ ਹੈ। AI ਆਪਣੀ ਮੰਜ਼ਿਲ ਤੱਕ ਪਹੁੰਚਣ ਦਾ ਇੱਕ ਜ਼ਰੀਆ ਹੈ, ਨਾ ਕਿ ਇਹ ਆਪਣੀ ਮੰਜ਼ਿਲ ਹੈ। ਇਸ ਲਈ ਇਸ ਨੂੰ ਲਿਮਟ 'ਚ ਵਰਤੋ, ਚੰਗੇ ਕੰਮਾਂ ਲਈ ਵਰਤੋ ਤਾਂ ਕਿ ਇਹਦੇ ਚੰਗੇ ਰਿਜ਼ਲਟ ਮਿਲਣ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।